ਸ਼ਹੀਦਾਂ ਦੀ ਧਰਤੀ ਤੇ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਸਿੱਖੀ ਨਾਲ ਜੋੜਨ ਦੇ ਲਈ, ਪੰਜਾਬੀ ਨਾਲ ਜੋੜਨ ਦੇ ਲਈ, ਵਿਰਸੇ ਨਾਲ ਜੋੜਨ ਦੇ ਲਈ ਕੀਤੇ ਜਾ ਰਹੇ ਨੇ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਠੰਡੇ ਬੁਰਜ ਦੇ ਬਾਹਰ ਇੱਕ ਵਿਲੱਖਣ ਤਰ੍ਹਾਂ ਦਾ ਇੱਕ ਲੰਗਰ ਲਾਇਆ ਗਿਆ, ਜਿਸ ਦੇ ਵਿੱਚ ਕਿ ਪੁਰਾਣੇ ਤਰੀਕੇ ਨਾਲ ਜਿਸ ਤਰੀਕੇ ਨਾਲ ਫੱਟੀਆਂ ਦੇ ਉੱਤੇ ਗਾਚੀ ਮਲ ਕੇ ਉਹਨਾਂ ਨੂੰ ਸਾਫ਼ ਕੀਤਾ ਜਾਂਦਾ, ਉਸ ਤੋਂ ਬਾਅਦ ਦਵਾਤ ਕਲਮ ਦੇ ਨਾਲ ਊੜਾ ਆੜਾ ਲਿਖਿਆ ਜਾਂਦਾ ਸੀ, ਉਸੇ ਤਰੀਕੇ ਨਾਲ ਮੁੜ ਤੋਂ ਊੜਾ ਆੜਾ ਸਿਖਾਇਆ ਜਾ ਰਿਹਾ। ਸਾਡੇ ਨਾਲ ਉਹਨਾਂ ਦੇ ਜੋ ਜਿਨ੍ਹਾਂ ਦਾ ਇਹ ਕਨਸੈਪਟ ਹੈ ਉਹ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ, ਸ਼ਬਦ ਚੌਂਕੀ ਸੇਵਕ ਜਥਾ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਮੈਂ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਤੇ ਜੀ ਆਇਆਂ ਆਖਦਾ। ਉਸ ਦੇ ਨਾਲ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸ਼ਬਦ ਚੌਂਕੀ ਸੇਵਕ ਜਥਾ ਫਤਿਹਗੜ੍ਹ ਸਾਹਿਬ, ਜਿੱਥੇ ਫਤਿਹਗੜ੍ਹ ਸਾਹਿਬ ਦਾ ਆਪਣਾ ਇੱਕ ਵਰਸਾਇਆ ਹੋਇਆ ਜਥਾ, ਉਸ ਦੇ ਨਾਲ ਨਾਲ ਹੀ ਸਾਡਾ ਲਗਭਗ ਪਿਛਲੇ ਪੱਚੀ ਸਾਲਾਂ ਤੋਂ ਇੱਕ ਲਹਿਰ ਚੱਲੀ ਸੀਗੀ ਊੜਾ ਤੇ ਜੂੜਾ। ਊੜਾ ਤੇ ਜੂੜਾ ਸੀਗਾ ਕਿ ਹੀਰਾ ਸਮਝ ਕੇ ਤੁਸੀਂ ਕੱਚ ਤੇ ਨਾ ਡੁੱਲਿਓ, ਜੂੜਾ ਨਾ ਭੁੱਲਿਓ, ਊੜਾ ਨਾ ਭੁੱਲਿਓ। ਮੈਂ ਵੀ ਇੱਥੋਂ ਅਪੀਲ ਕਰਦਾ, ਠੰਡੇ ਬੁਰਜ ਦੀ ਦਰ ਤੋਂ ਅਸੀਂ ਇਹ ਤੁਹਾਨੂੰ ਅਪੀਲ ਕਰਦੇ ਹੈਗੇ ਕਿ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖੋ। ਜੋ ਸਾਡਾ ਪੁਰਾਤਨ ਵਿਰਸਾ ਹੈਗਾ, ਜੋ ਸਾਡੀ ਪੰਜਾਬੀ ਮਾਂ ਬੋਲੀ ਹੈਗੀ ਆ, ਉਸ ਦੇ ਨਾਲ ਜਿੰਨਾ ਜੋੜ ਕੇ ਰੱਖਾਂਗੇ ਤਾਂ ਉਹੀ ਸਿੱਖੀ ਨੂੰ ਪਰਪੱਕ ਕਰ ਸਕਦਾ ਹੈਗਾ ਜੀ।
ਤਸਵੀਰ ਵੀ ਦਿਖਾਣਾ ਚਾਹਾਂਗੇ ਤੁਹਾਨੂੰ ਕਿ ਬੱਚੇ ਕਿਸ ਤਰੀਕੇ ਨਾਲ ਅੱਜ ਫੱਟੀਆਂ ਦੇ ਉੱਤੇ ਉਸੇ ਤਰੀਕੇ ਨਾਲ ਊੜੇ ਤੇ ਜੂੜੇ ਦਾ ਜੋ ਕਨਸੈਪਟ ਚਲਾਇਆ ਗਿਆ, ਉਸ ਨੂੰ ਦੇਖਦੇ ਹੋਏ ਫੱਟੀਆਂ ਦੇ ਉੱਤੇ ਊੜਾ ਆੜਾ ਲਿਖ ਰਹੇ ਨੇ। ਇੱਕ ਚੰਗਾ ਕਨਸੈਪਟ ਮਾਂ ਬੋਲੀ ਨੂੰ ਬਚਾਉਣ ਦਾ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਦਾ ਇਹ ਦਿਨ, ਜਿੱਥੇ ਕਿ ਊੜੇ ਤੇ ਜੂੜੇ ਨੂੰ ਬਚਾਇਆ ਜਾ ਰਿਹਾ। ਬਿਲਕੁਲ ਠੰਡੇ ਬੁਰਜ ਦੇ ਬਾਹਰ ਉਹਨਾਂ ਹੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਅੱਜ ਇੱਕ ਵਿਲੱਖਣ ਤਰ੍ਹਾਂ ਦਾ ਲੰਗਰ ਲਾਇਆ ਜਾ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੁਝ ਵਿਦਿਆਰਥੀਆਂ ਦੇ ਨਾਲ। ਬੇਟਾ, ਕੀ ਨਾਮ ਹੈ ਤੁਹਾਡਾ?
ਸ਼ੁਭਾਂਗੀ।
ਤੇ ਅੱਜ ਕਿਵੇਂ ਲੱਗ ਰਿਹਾ? ਇਹ ਪਹਿਲਾਂ ਕਦੇ ਕੀਤਾ ਤਾਂ ਸਲੇਟ ਇਹਦੇ ਉੱਤੇ ਫੱਟੀ ਉੱਤੇ ਲਿਖ ਕੇ?
ਯੈਸ, ਜਦੋਂ ਮੈਂ ਪ੍ਰਾਇਮਰੀ 'ਚ ਹੁੰਦੀ ਸੀ ਉਦੋਂ ਕਰਦੀ ਹੁੰਦੀ ਸੀ।
ਹੁਣ ਦੁਬਾਰਾ ਕਰ ਰਹੇ ਹੋ, ਕਿਵੇਂ ਲੱਗ ਰਿਹਾ?
ਅੱਛਾ ਲੱਗ ਰਿਹਾ।
ਹੁਣ ਦੁਬਾਰਾ ਕਰੋਗੇ ਫਿਰ?
ਹਾਂਜੀ।
ਉਹਨਾਂ ਨਾਲ ਗੱਲਬਾਤ। ਕੀ ਨਾਮ ਹੈ ਬੇਟਾ ਤੁਹਾਡਾ?
ਅਵਨੀਤ ਕੌਰ।
ਅਵਨੀਤ ਕੌਰ, ਅੱਛਾ, ਲੜ- ਲੜਕੀ ਹੋ ਤੁਸੀਂ। ਬਾਣੀ ਤੇ ਐਂ ਲੱਗਦਾ ਵੀ ਲੜਕੇ ਹੁੰਦੇ ਨੇ।
ਹਾਂਜੀ।
ਅਹ ਕੀ ਕਰ ਰਹੇ ਹੋ ਅੱਜ ਇੱਥੇ?
ਅੱਜ ਅਸੀਂ ਫੱਟੀ ਉੱਤੇ ਊੜਾ ਐੜਾ ਲਿਖ ਰਹੇ ਹਾਂ।
ਊੜਾ ਆੜਾ ਲਿਖ ਰਹੇ ਹੋ। ਊੜੇ ਆੜੇ ਦਾ ਆਂਦਾ ਊੜਾ ਆੜਾ ਅੱਜ ਵੀ?
ਹਾਂਜੀ।
ਕਹਿੰਦੇ ਤੁਹਾਡੇ ਇੱਥੇ ਜਿਹੜੇ ਜਿਨ੍ਹਾਂ ਨੇ ਇਹ ਕਨਸੈਪਟ ਸ਼ੁਰੂ ਕੀਤਾ ਊੜੇ ਆੜੇ ਦਾ, ਕਹਿੰਦੇ ਊੜੇ ਤੋਂ ਜੂੜਾ ਸਿਖਾਉਣ ਦੀ ਤਿਆਰੀ ਦੇ ਵਿੱਚ ਨੇ।
ਹਾਂਜੀ।
ਕੀ ਸਿੱਖ ਕੇ ਜਾਓਗੇ ਇੱਥੋਂ? ਕਿ ਬਿਲਕੁਲ ਠੰਡੇ ਬੁਰਜ ਦੇ ਬਾਹਰ ਬੈਠੇ ਹੋ ਅਕਸਰ।
ਸਾਨੂੰ ਇੱਥੋਂ ਅ, ਸਾਡੇ ਗੁਰੂਆਂ ਦਾ ਇਤਿਹਾਸ ਸਿੱਖ ਕੇ ਜਾਣਾ ਚਾਹੀਦਾ। ਜਿਹੜੇ ਬਹੁਤ ਸਾਰੇ ਬੱਚੇ ਸਾਡੇ ਇਤਿਹਾਸਾਂ ਤੋਂ ਦੂਰ ਜਾ ਰਹੇ, ਉਹਨਾਂ ਨੂੰ ਸਿਖਾਉਣਾ ਚਾਹੀਦਾ ਅਤੇ ਇੱਥੋਂ ਅਸੀਂ ਆਪਣੀ ਸਿੱਖੀ ਦਾ ਮਾਨ ਸਨਮਾਨ ਸਿੱਖ ਕੇ ਜਾਵਾਂਗੇ।
ਤਾਂ ਇੱਕ ਵਿਲੱਖਣ ਤਰ੍ਹਾਂ ਦਾ ਲੰਗਰ ਊੜੇ ਤੇ ਜੂੜੇ ਨੂੰ ਬਚਾਉਣ ਦਾ ਲੱਗਿਆ ਹੋਇਆ, ਜਿਸ ਦੇ ਵਿੱਚ ਬੱਚਿਆਂ ਵੱਲੋਂ ਮੁੜ ਤੋਂ ਫੱਟੀ ਦੇ ਨਾਲ ਜੋੜ ਕੇ ਉਸੇ ਤਰੀਕੇ ਨਾਲ ਕਲਮ ਦੇ ਨਾਲ ਜਿਸ ਤਰੀਕੇ ਨਾਲ ਪੁਰਾਤਨ ਤਰੀਕੇ ਨਾਲ ਲਿਖਿਆ ਜਾਂਦਾ ਸੀ, ਅੱਜ ਵੀ ਉਸੇ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ। ਕੈਮਰਾ ਪਰਸਨ ਦੇ ਨਾਲ ਮੈਂ ਦਲਜੀਤ ਸਿੰਘ, living India news, Fatehgarh Sahib.